Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਆ ਸਾਰੀ ਦਿੱਲੀਓਂ ਦੇ ਕੇਜਰੀਵਾਲ ਦਾ ਜਿਹੜਾ ਸਾਰਾ ਉਹਨਾਂ ਦਾ ਸਟਾਫ ਸੀ, ਸਾਰਾ ਇੱਥੇ ਆ ਗਿਆ। ਮੁੱਖ ਮੰਤਰੀ ਨੂੰ ਤਾਂ ਇਕੱਲਾ ਇੱਕ ਫਿਗਰ ਹੈਡ ਰੱਖਿਆ ਪੰਜਾਬ ਦੀਆਂ ਫੈਸਿਲਿਟੀਆਂ ਨੂੰ ਯੂਜ਼ ਕਰਨ ਵਾਸਤੇ। ਐਂਡ ਜਿਹੜੀ ਵੱਡੀ ਗੱਲ ਹੈ ਕਿ ਅੱਜ ਜਿਹੜੀ ਸਰਕਾਰ ਪੰਜਾਬ ਦੀ ਹੈ, ਆ ਸਾਰੀ ਦਿੱਲੀਓਂ ਦੇ ਕੇਜਰੀਵਾਲ ਦਾ ਜਿਹੜਾ ਸਾਰਾ ਉਹਨਾਂ ਦਾ ਸਟਾਫ ਸੀ, ਸਾਰਾ ਇੱਥੇ ਆ ਗਿਆ। ਉਹਦੇ ਸੈਕਟਰੀ, ਪੀਏ ਸਾਰੇ ਇੱਥੇ ਆ ਗਏ ਆ। ਪੰਜਾਬ ਸਿਵਲ ਸੈਕਟਰੀਏਟ ਨੂੰ ਕੰਟਰੋਲ ਕਰ ਲਿਆ ਉਹਨਾਂ ਨੇ। ਮੁੱਖ ਮੰਤਰੀ ਨੂੰ ਤਾਂ ਇਕੱਲਾ ਇੱਕ ਫਿਗਰ ਹੈਡ ਰੱਖਿਆ ਪੰਜਾਬ ਦੀਆਂ ਫੈਸਿਲਿਟੀਆਂ ਨੂੰ ਯੂਜ਼ ਕਰਨ ਵਾਸਤੇ। ਮੈਂ ਪੁੱਛਣਾ ਚਾਹੁੰਦਾ, ਸਿਸੋਡੀਆ ਕਿਸ ਬੇਸਿਸ ਤੇ ਮੀਟਿੰਗ ਲੈ ਰਿਹਾ? ਤੇ ਜਿਹੜਾ ਵੱਡਾ ਅਸੀਂ, ਮੈਨੂੰ ਲੱਗਦਾ ਮੈਂ ਗੱਲ ਕਰ ਰਿਹਾ ਵੀ ਲੀਗਲ ਲਾਇਰਸ ਨਾਲ ਵੀ, ਕਿ ਸਭ ਤੋਂ ਵੱਡੀ ਵਾਇਲੇਸ਼ਨ ਜਿਹੜੀ ਕੀਤੀ ਇਹਨੇ, ਜਿਹੜੀ ਸੀਕ੍ਰੇਸੀ ਦੀ ਓਥ ਚੀਫ ਮਿਨਿਸਟਰ ਲੈਂਦੇ ਆ ਤੇ ਮੰਤਰੀ ਲੈਂਦੇ ਆ, ਆ ਓਥ ਦੀ ਵਾਇਲੇਸ਼ਨ ਹੈ। ਜੇ ਜੇ ਤਰੀਕੇ ਨਾਲ ਸਾਰੀਆਂ ਫਾਈਲਾਂ ਪੰਜਾਬ ਦੀਆਂ ਕੇਜਰੀਵਾਲ ਨੂੰ ਦਿਖਾਈ ਜਾਂਦੀਆਂ, ਸਿਸੋਡੀਆ ਨੂੰ ਦਿਖਾਈ ਜਾਂਦੀਆਂ, ਜੈਨ ਨੂੰ ਦਿਖਾਈ ਜਾਂਦੀਆਂ, ਉਹ ਫੈਸਲੇ ਪੜ੍ਹਦੇ ਆ ਫਾਈਲਾਂ ਤੇ ਉਹ ਫੈਸਲੇ ਲੈਂਦੇ ਆ। ਤੋ ਇਸ ਕਰਕੇ ਜਿਹੜਾ ਲੁਧਿਆਣੇ ਦਾ ਇਲੈਕਸ਼ਨ ਹੈ ਵੈਸਟ ਦਾ, ਮੈਂ ਸਾਰਿਆਂ ਨੂੰ ਆਹੀ ਬੇਨਤੀ ਕਰਨਾ ਚਾਹੁੰਦਾ ਕਿ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਮੈਰਿਟ ਤੇ ਫੈਸਲਾ ਕਰੋ। ਜਿਹੜੇ ਸਾਡੇ ਘੁੰਮਣ ਸਾਹਿਬ, ਜਿਹੜੇ ਸਾਡੇ ਨੁਮਾਇੰਦੇ ਹੈ, ਬੈਸਟ ਕੈਂਡੀਡੇਟ, ਸਾਰੇ ਕੈਂਡੀਡੇਟ ਦਾ ਤੁਸੀਂ ਤੁਲਨਾ ਕਰ ਲਓ, ਸਭ ਤੋਂ ਬੈਸਟ ਕੈਂਡੀਡੇਟ ਸਾਡੇ ਆਪਣੇ ਅਕਾਲੀ ਦਲ ਦਾ ਕੈਂਡੀਡੇਟ ਹੈ। ਤੇ ਮੈਂ ਬੇਨਤੀ ਕਰਦਾ ਲੁਧਿਆਣੇ ਵੈਸਟ ਨੂੰ ਤੇ ਖਾਸ ਕਰਕੇ ਲੁਧਿਆਣੇ ਦੇ ਲੋਕਾਂ ਨੂੰ, ਤੁਸੀਂ ਦੇਖੋ ਕਿੰਨੀ ਤਰੱਕੀ ਲੁਧਿਆਣੇ ਦੀ ਅਕਾਲੀ ਦਲ ਨੇ ਕਰਾਈ ਹੈ, ਅਕਾਲੀ ਸਰਕਾਰ ਨਾਲ। ਜੇ ਵਾਪਸ ਉਹ ਜਿਹੀ ਤਰੱਕੀ ਚਾਹੁੰਦੇ ਹੋ, ਉਹ ਜਿਹਾ ਮਾਹੌਲ ਸੇਫਟੀ ਦਾ, ਸਿਕਿਉਰਿਟੀ ਦਾ, ਭਾਈਚਾਰਕ ਸਾਂਝ ਦਾ ਚਾਹੁੰਦੇ ਹੋ, ਤੇ ਤੁਹਾਡੀ ਇੱਕੋ ਇੱਕ ਮਾਂ ਪਾਰਟੀ ਖੇਤਰੀ ਪਾਰਟੀ ਅਕਾਲੀ ਦਲ ਨੂੰ ਤਗੜਾ ਕਰ ਲਓ। Thank you.